ਕੁਮਾਰ ਆ ਜੀ।
ਤੇ ਪਿੰਡ ਦਾ ਨਾਮ?
ਪਿੰਡ ਸੰਘੌਰ ਜੀ ਆਪਣਾ।
ਤੇ ਕੀ ਘਟਨਾ ਹੋਈ ਸੀ ਸਵੇਰੇ ਜਿਹੜੀ ਇਹ ਬੱਸ ਦਾ ਜਿਹੜਾ
ਉਹ ਤਾਂ ਚਲੋ ਸਾਨੂੰ ਤੇ ਪਤਾ ਨਹੀਂ ਵੈਸੇ ਘਟਨਾ ਦਾ ਕੀ ਹੋਇਆ। ਮੈਂ ਅੰਦਰ ਘਰ ਬੁਰਸ਼ ਕਰਦਾ ਪਿਆ ਸੀ, ਬੁਰਸ਼ ਕਰਦੇ ਕਰਦੇ ਪਤਾ ਨਹੀਂ ਮੈਨੂੰ ਬਾਸ ਸੁਣਾਈ ਵੀ ਕਿਤੇ ਵੱਜੀ ਹੈ ਕੋਈ ਚੀਜ਼।
ਹੂੰ
ਉਹ ਮੈਂ ਅਚਾਨਕ ਬਾਹਰ ਆਇਆ, ਬਾਹਰ ਆ ਕੇ ਦੇਖਿਆ ਤੇ ਇੱਥੇ ਐਕਸੀਡੈਂਟ ਹੋਇਆ ਗੱਡੀ ਦਾ। ਤੇ ਸਕੂਲ ਬੱਸ ਸੀ ਦੋਨੇ, ਇਹ ਸਕੂਲ ਬੱਸ ਸੀ ਤੇ ਇੱਕ ਆਹ ਨਹੀਂ, ਸੋ ਬੱਚੇ ਵਿੱਚ ਨਹੀਂ ਲੱਭਿਆ ਨੂੰ ਕੋਈ।
ਸਕੂਲ ਬੱਸ ਤੇ ਗੱਡੀ ਸੀ ਦੋਨੋਂ? ਤੇ ਬੱਚ- ਬੱਚ- ਬੱਚੇ ਸਵਾਰ ਸੀ ਵਿੱਚ ਉਸ ਵਕਤ? ਬੱਚੇ ਨਹੀਂ ਸੀ ਉਸ ਵਕਤ।
ਬੱਚੇ ਨਹੀਂ ਸੀ।
ਤੇ ਆਵਾਜ਼ ਮਤਲਬ ਇੰਨੀ ਜ਼ਬਰਦਸਤ ਸੀ, ਤੁਹਾਡਾ ਘਰ ਤੇ ਤੋਂ ਦੂਰ ਹੀ ਹੋਏਗਾ।
ਸਾਡਾ ਘਰ ਆ ਨਾਲ ਭਾਈ। ਹਾਂਜੀ, ਤੇ ਨਾਲ ਇੱਥੇ ਬਾਈ ਮਾੜੀ ਜਿਹੀ ਸੁਣੀ, ਜ਼ਿਆਦਾ ਨਹੀਂ ਸੁਣੀ।
ਤੇ
ਮੈਂ ਬਾਹਰ ਤੋਂ ਨਿਕਲ ਕੇ ਦੇਖਿਆ, ਮੈਂ ਪਤਾ ਨਹੀਂ ਕੀ ਗੱਲਬਾਤ ਹੋਈ ਇਹਦੀ ਘਰ ਬਾਹਰ ਇਹ ਗੱਲਬਾਤ ਮਤਲਬ ਵੀ ਬਾਜ ਆਈ ਸਾਨੂੰ।
ਹੂੰ ਹੂੰ
ਉਹ ਮੈਂ ਦੇਖਿਆ ਤਾਂ ਕਿ ਬਾਹਰ ਐਕਸੀਡੈਂਟ ਦਾ ਬਾਹਰ ਬੰਦੇ ਇਕੱਠੇ ਹੋਏ ਦੇ ਇੱਥੇ।
ਹੂੰ ਤੇ ਡਰਾਈਵਰ ਜਿਹੜੇ ਗੱਡੀ ਚਲਾ ਰਹੇ ਸੀ ਉਹ ਕੌਣ ਸੀਗੇ, ਪਤਾ ਲੱਗਿਆ?
ਹਾਂਜੀ। ਉਹ ਕਹਿੰਦੇ ਦਰੰਗਲੇ ਉਹੀ ਬੰਦੇ, ਸਾਨੂੰ ਤੇ ਚਲੋ ਮੈਨੂੰ ਤੇ ਨਹੀਂ ਇੰਨੀ ਜਾਣਕਾਰੀ, ਤੈਨੂੰ ਪਤਾ ਦਰੰਗਲੇ ਕਹਿੰਦੇ ਦਰੰਗਲੇ ਦਾ।
ਲੈ ਗਏ ਹਸਪੀਟਲ ਲੈ ਗਏ ਸੀ?
ਹਾਂਜੀ, ਉਹਨੂੰ ਹਸਪੀਟਲ ਲੈ ਗਏ ਦੋਨੇ ਡਰਾਈਵਰ, ਉਹ ਵੀ ਅਹ, ਸਕੂਲ ਬੱਸ ਵਾਲਾ ਵੀ ਡਰਾਈਵਰ ਜਿਹੜਾ ਉਹ ਵੀ ਮਤਲਬ ਵੀ ਦਰੰਗਲੇ ਦਾ ਸੀ ਕਹਿੰਦੇ।
ਚੌਵੀ ਕਰਾਂ।
ਹਾਂਜੀ, ਉਹ ਵੀ ਦਰੰਗਲੇ ਦਾ ਸੀ। ਉਹ ਤੇ ਇਹ ਵੀ ਅੱਗੇ ਸਾਡੇ ਕੁਲਦੀਪ ਭਾਜੀ ਹੋਣੇ ਆ, ਪਤਾ ਨਹੀਂ ਉਹਨਾਂ ਨੂੰ। ਇਹ ਕਹਿੰਦੇ ਇਹਨਾਂ ਕੋਲ ਪਤਾ ਲੱਗਾ ਵੀ ਖਾਸ ਸਟੋਰ ਵਾਲੇ ਮਤਲਬ ਵੀ ਬੰਦੇ ਨੇ ਇਹ। ਹਾਂਜੀ ਹਾਂਜੀ।
ਪਿੰਡ ਕਿਹੜਾ ਜੀ?
ਮੇਰਾ ਓਂਕਾਰ ਸਿੰਘ ਨਾਂ ਜੀ, ਪਿੰਡ ਸੰਘੋਰ।
ਹੂੰ ਤੇ ਕੀ ਘਟਨਾ ਜਿਹੜੀ ਅੱਜ ਸਵੇਰੇ ਹੋਈ ਹੈ ਤੇ ਕੀ ਪਤਾ ਲੱਗਿਆ ਸੀ?
ਇਹ ਜੀ ਅੱਜ ਸਵੇਰੇ ਹੀ ਹੋਇਆ ਹੈ, ਕੋਈ ਅੱਧਾ ਪੌਣਾ ਘੰਟਾ ਹੋ ਗਿਆ ਤੇ ਆਵਾਜ਼ ਬਹੁਤ ਜ਼ੋਰ ਨਾਲ ਆਈ ਆ ਤੇ ਮੈਨੂੰ ਲੱਗਾ ਇਦਾਂ ਹੀ ਕੋਈ ਟਰੈਕਟਰ ਟਰਾਲੀ ਦੀ ਆਵਾਜ਼ ਆਈ ਆ।
ਹੂੰ
ਇਹ ਤੇ ਮੈਂ ਵੀ ਹੁਣ ਆ ਕੇ ਦੇਖਿਆ ਤੇ ਇੱਥੇ ਤੇ ਐਕਸੀਡੈਂਟ ਬਹੁਤ ਤਗੜਾ ਹੋ ਗਿਆ।
ਕਿੰਨੀ ਕੁ ਦੂਰ ਹੈ ਤੁਹਾਡਾ ਘਰ ਜਿਹੜਾ?
ਮੇਰਾ ਘਰ ਇੱਥੋਂ ਹੈਗਾ ਕੋਈ ਪੰਜ ਸੌ ਮੀਟਰ ਦੀ ਦੂਰੀ ਤੇ।
ਇੰਨੀ ਜ਼ੋਰਦਾਰ ਜਿਹੜਾ ਟੱਕਰ ਹੋਈ ਹੈ।
ਹਾਂਜੀ, ਬਹੁਤ ਜ਼ਿਆਦਾ ਜ਼ੋਰ ਨਾਲ ਹੋਈ ਹੈ ਜੀ।
ਜਦੋਂ ਤੁਸੀਂ ਪਹੁੰਚੇ ਤੇ ਉਦੋਂ ਲੈ ਗਏ ਸੀਗੇ ਜਿਹੜੇ ਜ਼ਖਮੀ ਸੀ?
ਹਾਂਜੀ, ਲੈ ਗਏ ਸੀ ਮੁੰਡਿਆਂ ਨੂੰ।
ਮੁੰਡੇ ਲੈ ਗਏ ਸੀਗੇ।
ਹਾਂਜੀ।
ਤੇ ਇਹ ਨਾਲ ਜਿਹੜੀ ਸੀਗੀ ਸਕੂਲ ਬੱਸ ਦੇ ਨਾਲ ਹੋਇਆ?
ਹਾਂਜੀ, ਸਕੂਲ ਬੱਸ ਨਾਲ।
ਸਕੂਲ ਬੱਸ ਦੇ ਨਾਲ ਮਤਲਬ ਲਗਭਗ ਤੁਹਾਡਾ ਪੰਜ।
ਹਾਂਜੀ, ਜ਼ੋਰ ਨਾਲ ਆਈ ਹੈ। ਮੈਂ ਸੋਚਿਆ ਪਤਾ ਨਹੀਂ ਉੱਦਾਂ ਟਰੈਕਟਰ ਟਰਾਲੀ ਦੀ ਆਵਾਜ਼ ਆਈ ਹੋਣੀ ਆ। ਇਹ ਤੇ ਹੁਣ ਆ ਕੇ ਦੇਖਿਆ ਸੀ ਤੇ ਇੱਥੇ ਤੇ ਐਕਸੀਡੈਂਟ ਬਹੁਤ ਵੱਡਾ ਹੋ ਗਿਆ।